ਹੁਣ ਲੱਗਾ ਨਾ ਨਜ਼ਾਰਾ ਬੱਜਾ ਵੇਖਾਂ।
ਜੀਤਾ ਭਾਬੀ ਦੇ ਪੇ
ਲੁਕਾ ਕੋ ਲਏ ਆ?
ਉਹ ਫੜਾ ਇੱਧਰ
ਕਿੱਥੇ ਲਗਾ ਲਿਆ?
ਆਈ ਤਾਂ ਖਾਣ ਡਏ ਆ ਵੇ
ਜੀਤਾ ਭਾਬੀ ਦੇ ਪੇਕਿਆਂ ਤੋਂ ਆਏ ਆ।
Jeetan ਦੇ
ਤਾਂ ਹੀ
ਇਹ ਨਾ ਆੜੂਆਂ ਦਾ ਬੂਟਾ ਭਰਿਆ ਪਿਆ ਸੀ।
ਪੇਕਿਆਂ ਤੋਂ।
ਬੜੇ ਦਿਨ ਹੋ ਗਏ ਮੰਮੀ ਆਖਣ ਡਏ ਵੀ ਨਿਆਣੇ ਜੱਗੇ ਆੜੂ ਚੱਲ ਜਾਣ ਚੱਲ ਜਾਣ। ਤੇ ਉਹ ਵਿਚਾਰੇ ਡਰ ਦਾ ਟਾਈਮ ਨਹੀਂ ਸੀ ਲੱਗਦਾ ਗਰਮੀ ਬੜੀ ਸੀ। ਤੇ ਤਾਂ ਕਰਕੇ ਰਾਤੀ ਆਏ ਸੀ ਸ਼ਾਮੀ 6 ਵਜੇ ਆਏ ਹੋਣੇ ਉਹ। 6 ਵਜੇ ਨਾ ਠੰਡੇ ਹੋਏ ਆਏ ਸਾਨੂੰ ਪਤਾ ਵੀ ਨਹੀਂ ਚੁੱਪ ਕੀਤਾ ਹੀ ਆ ਗਏ। ਤੇ ਬਸ ਰਾਤ ਰਹਿ ਕੇ ਤੇ ਸਵੇਰੇ 6 ਵਜੇ ਚੱਲ ਗਏ ਟਾਈਮ ਨਾਲ ਹੀ।
ਪ੍ਰੀਤੀ?
ਬੜੇ ਟਾਈਮ ਟੂ ਟਾਈਮ ਗਏ 12 ਘੰਟੇ ਰਹਿਣਾ ਏ।
ਹਾਂ ਪੂਰੇ 12 ਘੰਟੇ।
ਮੈਂ ਕਿਹਾ ਮੈਂ ਕਿਹਾ ਸੌਣੀ ਵਾਲਾ ਆਏ ਵੀ ਬਸ।
ਡਿਊਟੀ ਕਰਕੇ ਗਏ।
ਡਿਊਟੀ ਕਰਕੇ।
ਡਿਊਟੀ ਕਰਕੇ ਸਪੈਸ਼ਲ ਆਏ ਆੜੂਆਂ ਕਰਕੇ ਆਂਦੇ ਵੀ ਚੱਲ ਨਿਆਣੇ ਖਾ ਲੈਣਗੇ ਬੂਟੇ ਨੂੰ
ਛੇ ਤੋਂ ਛੇ
ਪ੍ਰੀਤੀ ਕਿੱਥੇ ਲਗਾਏ ਆ?
ਆੜੂ ਬੜੇ ਲੱਗੇ ਸੀ
ਵੇਖ ਲਾ ਇੰਨਾ ਮਾਂ ਪਿਓ ਨੂੰ ਫਿਕਰ ਹੁੰਦਾ ਧੀਆਂ ਦਾ।
ਐ ਆਈ
ਸਹੀ ਗੱਲ ਆ ਚਲੋ
ਉਹਨਾਂ ਨੂੰ ਬੜਾ ਹੁੰਦਾ ਹੈ ਵੀ ਚੱਲ ਕੋਈ ਵੀ ਚੀਜ਼ ਹੋਏ ਚੱਲ ਨਿਆਣੇ ਦੇ ਮੂੰਹ ਪੈ ਜਾਏ ਜੇ ਕੋਈ ਸਬਜ਼ੀ ਲੱਗੀ ਹੋਏ ਤਾਂ ਵੀ ਉਹਨਾਂ ਨੇ ਆਖਣਾ ਵੀ ਚੱਲ ਰਲ ਮਿਲ ਕੇ ਖਾਧੀ ਜਾਏ
ਨਿਆਣਿਆਂ ਨੂੰ ਵੀ ਖਵਾਲ ਦੇ ਵਿਖਾ ਦਿਓ ਫਿਰ ਇਹਨਾਂ ਵੀ ਸਾਨੂੰ ਗਾਲਾਂ ਪੈ ਜਾਣ ਕਿ ਇਹੋ ਖਾ ਕੇ ਸਾਰੇ।
ਨਹੀਂ ਨਹੀਂ ਖਾਦੇ ਇਹਨਾਂ ਨੇ ਵੀ
ਆਹ ਮੈਂ ਚੁਣ ਚੁਣ ਕੇ ਸਾਰੇ ਜੀਤਾਂ ਨੇ ਕੱਢ ਲਏ ਆ। ਆਹ ਵਾਲੇ ਆਡੇ ਅੱਗੇ ਰੱਖ ਦਿੱਤੇ ਆ।
ਨਹੀਂ ਮੈਂ ਉਹ ਉਹ ਲਈ ਕੱਢੇ ਥੋੜੇ ਜਿਹੇ। ਮੈਂ ਕਿਹਾ ਉਹਨਾਂ ਨੂੰ ਦਿੰਦੀ ਆ ਨਿਆਣੇ ਖਾ ਲੈਣਗੇ
ਆੜੂ ਕਾਹਦੇ ਸੇਬ ਹੀ ਆ।
ਸਹੀ ਗੱਲ ਆ
ਬੜੇ ਬੜੇ ਮੋਟੇ ਆ।
ਸਹੁਰਿਆਂ ਦੇ ਆ ਨਾ ਫੇਰ ਮਿੱਠੇ ਤੇ ਲੱਗਣੇ।
ਜਿਆਦੇ ਸਵਾਦ ਲੱਗਦੇ
ਮੋਟੇ ਮੋਟੇ ਤੇ ਮੋਟੇ ਮੋਟੇ ਤੇ ਰਾਤ ਦੇ
ਪੇਕਿਆਂ ਉਹਨਾਂ ਦੇ ਆ।
ਤੁਹਾਡੇ ਤੋਂ
ਖਾ ਗਿਆ ਸੋਨੂੰ ਆ ਦੋ ਤਿੰਨ ਟੁਕੇ ਰਹਿ ਗਏ ਸਾਡੇ ਲਈ।
ਪਰ ਮੇਰੀ ਗੱਲ ਸੁਣੋ ਵੀਰ ਜੀ
ਓਏ ਕਹਿਣ ਵਾਲੇ ਕੋਈ ਮਾੜਾ ਕਹਿ ਕੇ ਦੱਸ ਕਿੱਦਾਂ ਕਹਿ ਦੇ।
ਮੈਂ ਨਹੀਂ ਕਹਿਣਾ ਭਰਾ।
ਹੂੰ ਆਪਣੇ ਆਪਣੇ ਬਾਪੂ ਦੇ
ਡਰ ਵੀ ਕੋਈ ਚੀਜ਼ ਹੁੰਦਾ ਵਾ।
ਆਹੋ
ਇਦਾਂ ਦੇ ਲੱਗੇ ਨੇ
ਪੱਕਣ ਹੀ ਨਹੀਂ ਦਿੰਦੇ ਸਾਡੇ ਤੇ ਕੱਚੇ ਖਾਦੇ ਗਏ
ਸਾਡੇ ਵੀ ਇਦਾਂ ਦੇ ਲੱਗਦੇ ਹੁੰਦੇ ਸੀ।
ਕਵਲ ਜੇ ਜੇ ਅੱਜ ਸਾਡਾ ਬਾਗ ਹੁੰਦਾ ਕਿੰਨਾ ਵਧੀਆ ਲੱਗਣਾ
ਪਤਾ ਕੀ ਇਹ ਆੜੂ ਦਾ ਬੀਜ ਅਸੀਂ ਬੀਜਿਆ ਸੀ ਉੱਥੇ ਲੱਗੇ ਨਾ ਉੱਥੋਂ ਬੀਜ ਲਿਆ ਕੇ ਬੀਜਿਆ ਸੀ ਸਾਡੇ ਆੜੂ ਜਿਹੜੇ ਲੱਗੇ।
ਹੈਂ ਹੂੰ
ਬੂਟਾ ਟੁੱਟ ਗਿਆ ਹੁਣ। ਉਹਨੂੰ ਵੀ ਇਦਾਂ ਹੀ ਮੋਟੇ ਮੋਟੇ ਆੜੂ ਲੱਗਦੇ ਹੁੰਦੇ ਸੀ। ਆ ਖਾ ਕੇ ਤੇ ਬੀ ਉਹ ਨਾ ਮੈਂ ਧੋ ਧੋਂਦਿਆ ਧੋਂਦਿਆ ਕਈ ਫਿਸ ਗਏ ਆ
ਆ ਖਰਾਬ ਹੋਏ ਵਿੱਚ ਕਾਹਤੋਂ ਰੱਖੇ ਆ?
ਦੱਬ ਲੱਗ ਗਈ।
ਲਿਫਾਫੇ 'ਚ ਦੱਬ ਲੱਗ ਗਈ।
ਤੂੰ ਖਾ ਲਏ ਹੂੰ? ਖਾ ਲਾ ਤੂੰ ਵੀ ਇਹਨਾਂ ਦੇ ਖਾ ਹੜਦੇ ਆ।
ਖਾ ਲੈ ਖਾ ਲੈ ਵਿੱਚ ਖਾ ਲਿਆ
ਮੈਂ ਸਿਰਫ ਤਿੰਨ ਹੀ ਖਾਦੇ ਆ।
ਹੈ?
ਸਿਰਫ ਤਿੰਨ ਹੀ ਖਾਦੇ ਆ ਦੋ ਆ ਤੇ ਤੀਜਾ ਵਾ।
ਸਿਰਫ ਤਿੰਨ? ਇਹ ਇਹਨੂੰ ਸਿਰਫ ਆਂਦੇ ਆ?
ਫਿਰ ਤਿੰਨ ਜ਼ਿਆਦਾ ਤੇ ਨਹੀਂ ਆ।
ਹੂੰ।
ਫਿਰ ਵੀ ਜਿੱਦਾਂ ਭਾਬੀ ਦੇ ਪੇਕਿਆਂ ਤੋਂ ਆਏ ਇੰਨਾ ਕਿਤੇ ਬਣਦਾ ਹੀ ਆ ਨਾ।
ਵੈਰੀ ਗੁੱਡ ਫਿਰ ਮੈਂ ਕਿੰਨੇ ਖਾਵਾਂ?
ਹਲੋ
ਤੂੰ ਕਿੱਥੋਂ ਖਾਣਾ ਸੀ ਤੇ ਖਾ ਵੀ ਲੈ ਸਾਰੇ
ਤੁਹਾਨੂੰ ਤੇ ਭਰਾਵਾ ਇੰਨਾ ਚਾਹੀਦਾ ਨੂੰ ਟੋਕਰੀ ਖਾ ਲੈਣੀ ਚਾਹੀਦੀ
ਭਰਾਵਾ ਸਾਰੇ ਖਾ ਜਾ
ਹੂੰ ਟੋਕਰੀ ਖਾਣ ਦਿੰਦੀ ਅਗਲੀ?
ਹੂੰ
ਲੈ ਖਾਂ ਖਾਣ ਦੇ ਹੁਣ ਖਾਓ ਤੁਹਾਨੂੰ ਮਨਾ ਕਿੰਨੇ ਕੀਤਾ?
ਨਾ ਵਾ।
ਅਜੇ ਰਾਤ ਦੇ ਖਾਣ ਦੇ ਆ। ਅਜੇ ਆਂਦੇ ਵੀ ਸਾਨੂੰ ਕਿਨੇ ਖੋਲਨੇ ਆ।
ਉਹ ਤਾਂ ਬੜੇ ਸਵਾਦ ਜੇ ਨਹੀਂ ਬੜੇ
ਵਾਕਿਆ ਬੰਦੇ ਇਦਾਂ ਦੇ ਹੁੰਦੇ ਆ।
ਨਹੀਂ ਵੱਜਣੀ ਚਾਹੀਦੀ
ਸਵਾਦ ਜੇ ਉਹਦਾ ਜਿਹੜੇ ਫੁੱਲ
ਘਰ ਦੇ ਨਾਲ ਘਰਦਿਆਂ ਦਾ ਇਹ ਫਾਇਦਾ ਹੁੰਦਾ ਵਾ ਵੀ ਨਾ ਕੋਈ ਦਵਾਈ ਦਵਾਈ ਹਨਾ?
ਹੋਰ ਵਧੀਆ ਚੀਜ਼ ਹੁੰਦੀ ਆ
ਨਾ ਕੋਈ ਉਹਦਾ ਬਜ਼ਾਰੀ ਲਈ ਆ ਤੇ ਕਈ ਦਵਾਈਆਂ ਦਵਾਈਆਂ ਪਈਆਂ ਹੁੰਦੀਆਂ
ਉਹ ਕਹਿੰਦੇ ਮਿੱਠੇ ਹੁੰਦੇ ਆ।
ਇੱਕ ਗਾਣਾ ਵੀ ਹੈਗਾ ਨਾ।
ਘਰ ਦੀਆਂ ਚੀਜ਼ਾਂ ਇਹ ਪਿਓਰ ਹੁੰਦੀਆਂ।
ਇੱਕ ਤੇ ਗਾਣਾ ਤੇ ਇਹ ਆ ਬੇਰੀਆਂ ਤੇ ਬੇਰ ਖਾਣੀਆਂ ਸਾਨੂੰ ਗਿਟਕਾ ਚੁਗਣ ਲਈ ਰੱਖ ਲਾ।
ਤੁਸੀਂ ਆੜੂ ਖਾ ਲਓ ਹਾਂ।
ਤੁਸੀਂ ਹੁਣ ਬੋਲੋ ਕਿ ਆੜੂਆਂ ਦੇ ਆੜੂਆਂ
ਆੜੂਆਂ ਦੇ ਆੜੂ ਖਾਣੀ ਆੜੂਆਂ ਦੇ ਆੜੂ ਖਾਣੀ
ਨਹੀਂ ਸਾਨੂੰ ਗਿਟਕਾ ਚੁਗਣ ਲਈ ਰੱਖ ਲੈ।
ਆ ਵੇਖਾਂ ਟਾਈਮ ਨਾਲ ਵਿਹਲੇ ਹੋ ਕੇ ਆ ਗਏ ਕਿ ਨਹੀਂ? ਮੂੰਹ ਹੱਥ ਧੋ ਕੇ।
ਮੈਂ ਦੋ ਖਾਦੇ ਸੀ ਬੀਜ ਵੀ ਆਇਆ ਮੈਂ ਕਿਹਾ ਭਰਾਵਾ ਫਿਰ ਕੋਈ ਨਾ ਦੋ ਪੇੜ ਉੱਗਣਗੇ।
ਵਧੀਆ ਵਾ ਵੇ ਕਿੰਨੇ ਵਧੀਆ ਜੀ
ਦੋ ਪੇੜ।
ਦੋ ਰੁੱਖ ਆੜੂਆਂ ਦੇ ਉੱਗਣਗੇ। ਵੇਖ ਕਿੰਨਾ ਭਲਾ ਕੀਤਾ।
ਹੂੰ
ਹੂੰ? ਅੱਧੇ ਅੱਧੇ ਖਾਦੇ ਅੱਧੇ ਤੇ ਤੋਤੇ ਟੁੱਕੇ ਸੀ।
ਦੋ ਮਿਲਾ ਕੇ ਇੱਕ ਇੱਕ ਮਾਹ ਖਾਧਾ ਹੋਣਾ ਤੇ ਦੋ ਬੂਟੇ ਲਾਇਆ
ਫਿਰ ਇੱਕ ਹੀ ਹੋਇਆ ਫਿਰ ਕੇ?
ਪਹਿਲਾਂ ਪਹਿਲਾਂ ਹੁਣ ਦਾ ਤੇ ਪਤਾ ਨਹੀਂ ਪਹਿਲਾਂ ਪਹਿਲਾਂ ਅਸੀਂ ਕਹਿੰਦੇ ਹੁੰਦੇ ਆ ਵੀ ਜਿਹੜੀ ਚੀਜ਼ ਦੋ ਦਿਨ ਟੁੱਕੀ ਹੋਏ ਨਾ ਉਹ ਖਾਓ ਹਨਾ ਕਰਦੇ ਹੁੰਦੇ
ਮੈਂ ਆਪਣੇ ਹੱਥੀਂ ਬੂਟਾ ਲਾਇਆ ਵੀ ਆਉਣ ਵਾਲੇ ਸਮੇਂ 'ਚ ਆਪਣੇ ਹੱਥੀਂ ਲਾਏ ਬੂਟੇ ਤੋਂ ਖਾਵਾਂ।
ਹਾਂ ਉਹਨਾਂ
ਤੁਸੀਂ ਵੀ
ਲਾਇਆ ਕਿੱਥੇ ਆ?
ਉਹਨਾਂ ਨੂੰ ਸਵਾਦ ਦਾ ਪਤਾ ਹੁੰਦਾ ਨਾ ਇਹ
ਆ ਹਵੇਲੀ 'ਚ।
ਹੂੰ ਆਂਦੇ ਜੇ
ਅੱਛਾ
ਸਵਾਦ ਦਾ ਪਤਾ ਹੁੰਦਾ ਕਿ ਬਿਮਾਰੀ ਨਹੀਂ ਹੁੰਦੀ
ਪਹਿਲਾਂ ਪਹਿਲਾਂ ਤੇ ਆਪਾਂ ਇਹ ਵੀ ਆਂਹਦੇ ਹੁੰਦੇ ਹਾਏ ਜੇ ਕਿਤੇ ਕੋਈ ਅੰਦਰ ਜਲਦੀ ਲੱਗਦਾ ਹੁਣ ਬੂਟਾ ਹੋ ਕੇ ਬਾਹਰ ਆਣਾ ਇਹਨੇ ਨਹੀਂ ਤੂੰ
ਮੈਂ ਨਹੀਂ
ਖਰਬੂਜੇ ਦਾ ਜ਼ਿਆਦਾ ਹੁੰਦੀ।
ਵੀ ਆਂਦੀ ਮੈਂ ਤੇ ਆਂਦੀ ਆਂਦੀ ਨੀ ਮੂੰਹ ਆਈ
ਆ ਕੰਨਾਂ ਟਾਣੀ ਉਹ ਨਿਕਲਦੀਆਂ ਟਾਹਣੀਆਂ ਆਂਗੂਰੇ ਟਾਹਣੀਆਂ ਨਿਕਲਦੀਆਂ ਡਰਾਉਂਦੇ ਬੜਾ ਹੁੰਦੇ ਆ।
ਮੈਂ ਸਿਰ ਥਾਣੀ ਕੋਲ ਬੀ ਚੱਲ ਗਿਆ ਸੰਤਰੇ ਦਾ ਅੰਦਰ ਹਾਏ ਹੁਣ ਬੂਟਾ ਉੱਗ ਜਾਣਾ
ਜਿਹੜੇ ਉਹ ਇਮਲੀ ਦੇ ਬੀੜੇ ਹੁੰਦੇ ਆ ਉਹ ਮੈਂ ਕਰਦੀ ਹੁੰਦੀ ਸੀ ਬੜੀ ਨਿੱਕੀ ਹੁੰਦੀ ਇਮਲੀ ਖਾਣੀ ਹੁੰਦੀ ਉਹਨਾਂ ਦਾ ਬੀ ਸੁੱਟਣਾ ਨਹੀਂ ਹੈਗਾ ਇਮਲੀ ਦਾ ਬੀ ਨਾਲ ਹੀ ਖਾ ਲੈਣਾ।
ਇਹ ਕਿਉਂ ਡਿਆ?
ਬੜੇ ਬੀ ਖਾਧੇ ਮੈਂ ਜਦੋਂ ਮੈਨੂੰ ਡਰ ਪਾਇਆ ਨਾ ਇਦਾਂ ਵੀ ਬੂਟੇ ਉੱਗ ਜਾਂਦੇ ਆ।
ਫਿਰ
ਫਿਰ ਮੈਂ ਸੋਚਿਆ ਹਾਏ ਮੈਂ ਜੇ ਬੂਟੇ ਉੱਗ ਗਏ ਤੇ ਕੰਨਾਂ ਦਾ ਨਹੀਂ ਟਾਹਣੀਆਂ ਨਿਕਲਣੀਆਂ ਮੈਂ ਬੜੇ ਡਰਨਾ ਇਦਾਂ
ਡਰ ਬੜਾ ਹੁੰਦਾ ਸੀ ਨਾ। ਘਰ ਦੇ ਨੂੰ ਵੀ ਬੜਾ ਡਰ
ਜੋ ਵੇਲਾ ਨਾ ਕਹਿ ਦੇਣਾ।
ਨਾ।
ਜੋ ਨਾ ਕਹਿ ਦੇਣਾ ਉਹ ਮੰਨ ਲੈਣਾ ਹੈ।
ਮੇਰੀ ਨਾ ਇੱਕ ਛੋਟੀ ਭੈਣ ਮੇਰੇ ਤੋਂ ਛੋਟੀ ਭੈਣ ਇੱਕ ਏਦਾਂ ਹੋਈ ਸੀ। ਤੇ ਉਦੋਂ ਮੈਂ ਵੀ ਛੋਟੀ ਜਿਹੀ ਸੀ ਤੇ ਉਹਨਾਂ ਨੇ ਮੇਰੇ ਸਾਹਮਣੇ ਕਿਤੇ ਏਦਾਂ ਨੱਪੀ ਨੁੱਪੀ ਆ ਤੇ ਮੈਂ ਵੇਖ ਲਈ ਟੋਇਆ ਪੁੱਟ ਕੇ ਨੱਪਤੀ ਸੀ ਪਿਛਲੇ ਬੰਨੇ ਘਰ ਦੇ। ਮੈਂ ਰੋਜ਼ ਜਾ ਕੇ ਵੇਖਣਾ ਮੰਮੀ ਕੁੜੀ ਉੱਗਦੀ ਨਹੀਂ ਹਲੇ ਤੱਕ ਮੰਮੀ ਮੇਰੀ ਭੈਣ ਉੱਗੀ ਨਹੀਂ ਹਲੇ ਤੱਕ ਉਹ ਜੋ ਬਣਾਈ ਜਦੋਂ ਕਹਿੰਦਾ ਲੱਲਾ ਉੱਗ ਗਈ ਉਹ।
ਆ ਵੀ ਇਦਾਂ ਹੀ ਆਂਦਾ ਹੁੰਦਾ ਵਾ ਜਦੋਂ ਹਾਂ, ਅਹ, ਕੋਈ ਡੰਗਰਾਂ ਦਾ ਕੋਈ ਹਨਾ ਬੱਚ- ਬੱਚਾ ਜਿਹੜਾ ਵੱਛਾ ਵੱਛਾ ਹੁੰਦਾ ਵਾ, ਉਹ ਜਦੋਂ ਮਰਦਾ ਵਾ ਨਾ ਤਾਂ ਅਸੀਂ ਏਦਾਂ ਨੱਪ ਦਿੰਦੇ ਆ ਨਾ ਕਹਿੰਦਾ ਹੁੰਦਾ ਗਾਈ ਬੀਜੀ ਇਹ ਤੇ ਤੇ ਉਹ ਫਿਰ ਉਹਦੀ ਜਗ੍ਹਾ ਤੇ ਉੱਗੇਗੀ ਹੋਰ।
ਆਹੋ।
ਉੱਗੇਗੀ ਮੈਂ ਉੱਗਣੀ ਕਿੱਥੇ ਆ ਵਿਚਾਰੀ ਨੇ ਹੁਣ ਮੈਂ ਉਹਦੀਆਂ ਡਿਊਟੀਆਂ ਵੀ ਗਈਆਂ ਕਿ।
ਚਲੋ ਜੀ ਹੁਣ ਆਪਾਂ ਇੰਟਰੋ ਬਣਾ ਲਈਏ ਆਪਣੀ ਹਾਂਜੀ ਚਲੋ ਜੀ ਚੰਗਾ
ਹਾਂਜੀ ਚਲੋ
ਇੰਟਰਵਿਊ ਇੰਟਰਵਿਊ ਬਣਾ ਲਈਏ।
ਬਾਏ ਬਾਏ ਟਾਟਾ।
ਪ੍ਰੀਤੀ ਬਾਏ।
ਜਿਹੜਾ ਭਾਬੀ ਮਜ਼ਾ ਹੀ ਆ ਗਿਆ ਘਰ ਦੇ ਆਲੂ ਖਾਣ ਦਾ। ਨਜ਼ਾਰੇ ਬਣ ਗਏ ਆਹ ਜੇ ਗਿਟਕਾਂ।
ਚਾਰ ਖਾ ਲਈ ਹੁਣ।
ਦੋ ਤੋਂ ਚਾਰ ਹੋ ਗਈਆਂ।
ਨਹੀਂ ਨਹੀਂ ਆਹ ਭਾਬੀ ਦੀ ਗਿਟਕ ਵਾ।
ਹਾਂ
ਆਹ ਤਿੰਨ ਮੇਰੀਆਂ ਮੈਂ ਝੂਠ ਨਹੀਂ ਬੋਲਦੀ ਹੈਗੀ।
ਉਹ ਉਹ ਕਿੱਥੇ ਪੈ
ਕੀ ਹੈ? ਉਹ ਵੇਖ ਲੈ ਕੰਮ ਇਹਦੇ।
ਮੈਂ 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 ਤੇ ਮਾਰੇ ਉਹ ਆੜੂ ਤੇ ਨਿਸ਼ਾਨਾ ਲਾਇਆ ਗਾੜੀ ਗਮਲੇ 'ਚ ਪਾਣੀ।
ਗਮਲੇ 'ਚ
ਗਮਲੇ 'ਚ ਪਾਣੀ ਉਹ ਕਲੀ ਗੰਦੀ ਕਰਦੀ।
ਚੱਲ ਉੱਥੇ ਬੂਟਾ ਉੱਗ ਜੂਗਾ ਨਾ ਹੁਣ ਛਾਵੇਂ
ਅੱਛਾ
ਚਲੋ ਕੋਈ ਨਾ
ਚਲੋ।
ਬੂਟਾ ਉੱਗ ਜਾਏਗਾ।
ਚਲੋ
ਬਸ ਛੁੱਟੀ।
ਉਹਨਾਂ ਕਹਿੰਦੇ ਨਾਲੇ ਗਿੜ ਨਾਲੇ ਗਿਟਕਾਂ ਨਾਲੇ ਆੜੂ ਖਵਾ ਲਈਏ ਨਾਲੇ ਗਿਟਕਾਂ ਮਾਰਦੇ ਨਾਲੇ ਕਲੀਆਂ ਗੰਦੀਆਂ ਕਰਦੇ
ਚਲੋ ਹੁਣ ਕਰ ਲਈਏ ਕੰਮ 9 ਵੱਜ ਗਏ ਆ।
ਚਲੋ
ਚਲੋ ਚਲੋ
ਚਲੋ ਜੀ
ਵੇਲਾ ਹੁੰਦਾ ਤੁਹਾਨੂੰ ਨਾ।
ਫਰੂਟ ਖਵਾਤਾ।
ਪ੍ਰਸੰਨ ਕਰਤਾ ਪ੍ਰਸੰਨ ਕਰਦਾ ਹੁੰਦਾ ਫਰੂਟ ਖਵਾ ਕੇ
ਅਸਲ
ਪ੍ਰਸੰਨ ਕਰਤਾ
ਤਾਜ਼ਾ ਫਰੂਟ ਖਵਾ ਕੇ ਤਾਜ਼ੇ ਕਰਦਾ ਚਲੋ
ਉਹਨੇ ਫਰੂਟ ਖਵਾਤਾ
ਮੈਂ ਕੱਲ ਦੇ ਨਾ ਕੱਲ ਜਦੋਂ ਆਏ ਸੀ ਨਾ ਤੇ ਧੋ ਧਾ ਕੇ ਮੈਂ ਇੱਧਰ ਵੀ ਦਿੱਤੇ ਚਾਚੀ ਨਾਲ ਉੱਧਰ ਵੀ ਘੱਲੇ ਤੇ ਬਾਕੀ ਸ਼ਿਕੂ ਚ ਮੈਂ ਕਿਹਾ ਵੀ ਕੱਲ ਨੂੰ ਆਉਣਗੇ ਨਾ ਤੇ ਮੈਂ ਕਿਹਾ ਸਾਰੇ ਜਣੇ ਇਕੱਠੇ ਖਾਵਾਂਗੇ।
ਪਰ ਤੁਸੀਂ ਸਾਡੇ ਘਰ ਤੁਸੀਂ ਰਾਤ ਦੇ ਘੱਲੇ
ਤੁਹਾਡੇ ਸਪੈਸ਼ਲ ਤੁਹਾਡੇ ਵਾਸਤੇ ਰੱਖੇ ਵੇਲੇ
ਨਹੀਂ ਘਰ ਨਹੀਂ ਘੱਲੇ ਮੈਂ ਕਿਹਾ ਸਾਰਿਆਂ ਨੇ ਇੱਥੇ ਆ ਜਾਣਾ ਵਾ ਤੇ ਸਾਰੇ ਜਣੇ ਮੈਂ ਇਕੱਠੇ ਬਹਿ ਕੇ ਖਾਵਾਂਗੇ। ਤੇ ਫਿਰ ਤਾਂ ਕਰਕੇ ਉਦੋਂ ਦੇ ਰੱਖੇ ਨਹੀਂ ਤੇ ਅੱਧੇ ਪੁੱਤੇ ਕੱਲ ਸੁੱਟ ਦੇਣੇ
ਇਹ ਆੜੂਆਂ ਦੇ ਨਾਲ ਹੁਣ ਸਾਡਾ ਇੱਕ ਇਤਿਹਾਸਿਕ ਯਾਦ ਜੁੜੀ ਆ ਅਸੀਂ ਦੱਸ ਨਹੀਂ ਸਕਦੇ ਪਰ ਸਾਨੂੰ ਯਾਦ ਆਉਂਦੀ
9 ਸਾਲ ਪੁਰਾਣੀ 9 ਸਾਲ ਪੁਰਾਣੀ ਫੋਟੋ
ਹੈ?
ਸਾਨੂੰ ਯਾਦ ਆਉਂਦੀ ਕਿ ਵਾਕਿਆ ਯਾਦ ਆ ਜਾਂਦਾ ਆੜੂਆਂ ਦੇ ਨਾਲ ਰਿਲੇਟਡ।
ਵਿਖਾਵਾਂ।
ਬੇਟੀ ਵਾਰੀ ਘੱਟ ਕਰੋ।
ਵਿੱਕੀ ਭਿੰਡਰ
9 ਸਾਲ 9 ਸਾਲ ਹੋ ਗਿਆ ਫੋਟੋ ਪਾਈ ਨੂੰ।
ਤੁਸੀਂ ਕਿਹੜੇ ਇਹਨਾਂ ਚ ਟੋਪੀ ਵਾਲੇ
ਇਹ ਦੁਬਈ ਦੀ ਹੈ?
ਸਾਊਦੀ ਅਰਬ ਦੀ।
ਸਾਊਦੀ ਅਰਬ ਦੀ ਆਹੋ ਕਰ ਦਿੰਦੇ ਆ।
ਅੱਜ ਉਹ ਸਾਹਮਣੇ ਆਈ ਨਾ ਫੇਸਬੁੱਕ ਤੇ। ਨਾਲ ਮੇਰੇ ਪਤਾ ਕੌਣ ਆ?
ਹਾਂ।
ਸ਼ਹਿਜ਼ਾਦ ਗੁੱਜਰ।
ਪਾਕਿਸਤਾਨ ਤੋਂ?
From Pakistan from Pakistan Narowal
From Pakistan ਤੋਂ ਫਰੋਮ Narowal. ਸਾਡੀ ਤਹਿਸੀਲ ਹੁੰਦੀ ਨਾਰੋਵਾਲ ਪਾਕਿਸਤਾਨ ਚ।
ਹੈਂ।
ਨਾਰੋਵਾਲ ਤੇ ਇੱਕ ਹੋਰ ਕੀ ਇਹ ਆਂਦੇ ਹੁੰਦੇ ਬਾਪੂ ਜੀ ਹੁਣੀ।
ਇਹ ਮੇਰਾ ਸਭ ਤੋਂ ਬੈਸਟ ਦੋਸਤ ਸੀਗਾ ਉੱਥੇ ਸਾਊਦੀ ਅਰਬ ਦੇ ਵਿੱਚ ਹੈ ਫੋਨ ਹੁੰਦਾ ਗੱਲਬਾਤ ਹੁੰਦੀ ਆ ਇਹ ਵੀ ਗ੍ਰੇਡਰ ਆਪਰੇਟਰ ਸੀ ਤੇ ਮੈਂ ਵੀ ਗ੍ਰੇਡਰ ਆਪਰੇਟਰ ਸੀ।
ਫੋਨ ਆਉਂਦਾ ਹੁਣ? ਫੋਨ ਆਉਂਦਾ? ਇੰਨਾ?
ਇਹ ਪਾਕਿਸਤਾਨੋਂ ਆਪਰੇਟਰ ਸਾਹਿਬ ਆਏ ਸੀ ਤੇ ਮੈਂ ਇੱਥੋਂ ਇੰਡੀਆ ਤੋਂ।
ਅੱਛਾ।
ਤੇ ਬੜੇ ਬੜੀ ਵਧੀਆ ਸਾਡੀ ਯਾਰੀ ਸੀ।
ਤਾਂ ਤੁਹਾਨੂੰ ਨਹੀਂ ਕੋਈ ਪਛਾਣ ਸਕਦਾ
ਮੈਨੂੰ ਕੋਈ ਪਛਾਣ ਨਹੀਂ ਨਾ ਸਕਦਾ।
ਹੂੰ।
ਜੇ ਸਾਡੇ ਬਾਪੂ ਜੀ ਹੁੰਦੇ ਨਾ ਹੁਣ ਤੇ ਲੈ ਕੇ ਜਾਣਾ ਸੀ ਹੁਣ ਤੇ ਹਨਾ ਬੜੇ ਮਤਲਬ ਕਿ ਭੈਣ ਭਰਾ ਬਣ ਗਏ ਉੱਥੋਂ ਦੇ ਵੀ ਤੇ ਜੇ ਕਿਤੇ ਬਾਪੂ ਜੀ ਹੁੰਦੇ ਉਹਨਾਂ ਨੂੰ ਬੜੀ ਈਜੀ ਸੀ।
ਸਾਡਾ ਹੈਗਾ ਸੀ ਨ- ਅਹ ਗੰਨ ਕਰਾਈਆਂ ਗੰਨ ਕਰਾਈਆਂ ਰੇ
ਪਰ ਉਦੋਂ ਸਾਨੂੰ ਕੁਝ ਪਤਾ ਪੁਤਾ ਹੀ ਨਹੀਂ ਹੁੰਦਾ ਉਧਰ ਬਾਰੇ।
ਆਹ ਕੀ ਕੀਤਾ ਜਰਾਬਾਂ ਚੜਾਈਆਂ?
ਹੁਣ ਜਿੰਨਾ ਪਤਾ ਲੱਗ ਗਿਆ ਵਾ ਤੇ ਹਾਂਜੀ ਹਾਂਜੀ ਚਲੋ।
ਚਲੋ ਠੀਕ ਆ ਕਰੀ ਕੰਮ ਹੁਣ।